हां जी ਸਾਰੇ ਪੱਤਰਕਾਰ ਵੀਰਾਂ ਦਾ ਧੰਨਵਾਦ ਆ ਦੋਵਾਂ ਫੋਰਮਾਂ ਵੱਲੋਂ ਇੱਕ ਵੱਡਾ ਐਲਾਨ ਕੁਝ ਦਿਨ ਪਹਿਲਾਂ ਕੀਤਾ ਗਿਆ ਸੀਗਾ ਅਰ ਇੱਕ ਵੱਡਾ ਐਲਾਨ ਅੱਜ ਕੀਤਾ ਜਾਣਾ ਵਾ ਸਰਕਾਰ ਦੀ ਸਾਰੀ ਪੋਜੀਸ਼ਨ ਨੂੰ ਦੇਖਦਿਆਂ ਹੋਇਆਂ ਸਾਰੇ ਜੈਜਰ ਲੈਂਡ ਤੋਂ ਬਾਅਦ ਗੰਭੀਰ ਚਰਚਾ ਤੋਂ ਬਾਅਦ ਦੋਵਾਂ ਫੋਰਮਾਂ ਨੇ ਇਹ ਫੈਸਲਾ ਕੀਤਾ ਵਾ ਪੀ 6 ਦਸੰਬਰ ਨੂੰ ਦਿੱਲੀ ਕੂਚ ਕਰਾਂਗੇ। ਔਰ ਇਹ ਫੈਸਲਾ ਕਿਉਂ ਕਰਨਾ ਪਿਆ ਕਿ 18 ਜਨਵਰੀ ਤੋਂ ਬਾਅਦ ਕੋਈ ਵੀ ਗੱਲਬਾਤ ਅੱਗੇ ਨਹੀਂ ਵਧੀ ਹੈਗੀ। ਇਹਦੋਂ ਗਾਹਾਂ ਸਾਡੇ ਵੱਲੋਂ ਸਦਾ ਹੀ ਰਸਤੇ ਖੁੱਲੇ ਰਹੇ ਆ। ਸਰਕਾਰ ਨਾਲ ਗੱਲਬਾਤ ਲਈ ਸਰਕਾਰ ਨੇ ਸਾਡੇ ਲਈ ਦਰਵਾਜ਼ੇ ਬੰਦ ਕੀਤੇ ਹੈਗੇ ਆ। ਔਰ ਜਦੋਂ ਅਸੀਂ ਇਹ ਸੋਚ ਰਹੇ ਹੈਗੇ ਆਂ ਕਿ ਇੱਕ ਵੱਡਾ ਲੀਡਰ ਮਰਨ ਵਰਤ ਤੇ ਬੈਠੂਗਾ ਔਰ ਸਰਕਾਰ ਦੇ ਜੇ ਕੰਨਾਂ ਤੇ ਜੂ ਨਹੀਂ ਸ਼ਰਕਦੀ ਹੈਗੀ ਤਾਂ ਫਿਰ 6 ਦਸੰਬਰ ਨੂੰ ਦਿੱਲੀ ਕੂਚ ਕਰਾਂਗੇ ਜਥਿਆਂ ਦੇ ਰੂਪ ਵਿੱਚ ਜਥਿਆਂ ਦੀ ਕੀ ਗਿਣਤੀ ਹੋਊਗੀ 52 ਹੋਊਗੀ 100 ਹੋਊਗੀ ਇਹ ਬਾਅਦ ਵਿੱਚ ਤੁਹਾਨੂੰ ਸਾਰਾ ਕਲੀਅਰ ਕਰ ਦਿੱਤਾ ਜਾਊਗਾ ਹਰ ਜਥੇ ਦੀ ਅਗਵਾਈ ਜੜੇ ਆ ਉਹ ਜਥੇਬੰਦੀਆਂ ਦੇ ਸੀਨੀਅਰ ਲੀਡਰ ਕਰਨਗੇ ਸਾਡੀ ਜਥੇਬੰਦੀ ਚੋਂ ਸਤਰਾਮ ਸਿੰਘ ਪੰਨੂ ਸੁਵਿੰਦਰ ਸਿੰਘ ਚਤਾਲਾ ਸਰਜੀਤ ਸਿੰਘ ਫੂਲ ਔਰ ਹਰੇਕ ਜਥੇਬੰਦੀ ਦੇ ਸੀਨੀਅਰ ਲੀਡਰ ਉਹਨਾਂ ਦੇ ਵਿੱਚ ਹੋਣਗੇ ਜਦੋਂ ਆ ਗਈ ਗੱਲ ਵੀ ਅੱਗੇ ਵੱਧ ਕੇ ਲੀਡਰ ਕੁਰਬਾਨੀਆਂ ਕਰਨਗੇ ਹੁਣ ਤੇ ਇਹ ਕੁਰਬਾਨੀਆਂ ਲਈ ਲੀਡਰ ਅੱਗੇ ਹੋ ਕੇ ਸ਼ਗਰਸ਼ ਵਿੱਚ ਗਵਾਹੀ ਕਰਨਗੇ ਤਾਂ ਮੈਂ ਫਿਰ ਬਤਾਨਾ ਚਾਹਤਾ ਹੂੰ ਦੋਨੋਂ ਫੋਰਮੋ ਕੀ ਔਰ ਸੇ 6 दिसंबर को दिल्ली कूच किया जाएगा दिल्ली कूच जत्थों में किया जाएगा क्या क्या इसकी रूपरेखा होगी ये आने वाले समय में बताएंगे क्योंकि दोनों फोरमों के एक लीडर अमर पर बैठे हैं अगर सुनवाई नहीं करती सरकार तो 6 दिसंबर को दिल्ली कूच करेंगे क्योंकि सरकार ने बातचीत के सभी रास्ते हमारे लिए बंद कर दिए हैं और हमारे पास कोई भी रास्ता नहीं बचा है और जब जथे चलेंगे तो उनकी अगवाई यूनियन के बड़े लीडर करेंगे उसमें से सतनाम सिंह जी पन्नू सुविंदर सिंह जी चताला सरजीत सिंह जी फूल इसी तरह से जो भी यूनियन का वो कार्यक्रम होगा अभी कौन जूनियर जाएगी क्या फोर्म इकट्ठा जाएगा आने वाले समय में बताएंगे उनमें बड़े लीडर आगे होंगे बीच में और कुछ भी आगे सरकार की मर्जी वो क्या करती है क्या नहीं करती है तो ये बड़ा ऐलान है इसलिए हम पूरे प्रदेश और पूरे देश के किसान मजदूर को आह्वान करते हैं आज करो मरो की पोजीशन है और किसी भी कीमत पर जब हमारे किसान खेत खलियानों में खुदकुशी कर रहे हैं कर्ज की मारी हुई किसानी है हमारी फसलें इस बार मंडियों में बुरी तरह रुली है इन सबको देखते हुए हमारे पास कोई भी अभी चारा नहीं बच रहा है भी हमारे पास कोई और रास्ता हो तो हम उसके लिए हमने नौ महीने पीसफुली ढंग से सरकार का वेट किया इंतज़ार किया और धरने पर बैठे रहे और अब हम दिल्ली की ओर कूच करेंगे आगे की वार्ता हर दो झंडे जी बताएंगे दोवा मोर्चिया बहुत ही डूगी विचार विमर्श होई क्योंकि साढ़े बहुत ही सीनियर नेता सरदार जगजीत सिंह डेवाल छब्बीस नवंबर तो मरन वर्ते बैठन गए और गहन चर्चा विचार तो बाद ये फैसला किया गया कि जो ऐलान पंधेर साहब ने कि आ ਉਹ ਦੋਨੋਂ ਮੋਰਚਿਆਂ ਦੀ ਜਿਹੜੀ ਸਹਿਮਤੀ ਨਾਲ ਹੋਏ ਨੇ ਔਰ ਜਿਹੜੇ ਵੀ ਜਥੇ ਜਾਣਗੇ ਉਹ ਬਿਲਕੁਲ ਸ਼ਾਂਤੀਪੂਰਕ ਜਿਸ ਤਰ੍ਹਾਂ ਆਪਾਂ ਪਿਛਲੇ 9 ਮਹੀਨੋਂ ਸ਼ਾਂਤੀ ਬਣਾਈ ਰੱਖੀ ਆ ਇਸੇ ਤਰ੍ਹਾਂ ਸ਼ਾਂਤੀਪੂਰਕ ਜਿਹੜਾ ਵਾ ਸਰਕਾਰ ਦੇ ਜ਼ਬਰ ਜੁਰਮ ਦਾ ਸਾਹਮਣਾ ਕਰਨਗੇ ਔਰ ਇਸ ਦੌਰਾਨ ਜਿਹੜੇ 10 ਦਿਨ ਦਾ ਟਾਈਮ ਦਿੱਤਾ ਗਿਆ ਉਹ ਸਰਕਾਰ ਨੂੰ ਇੱਕ ਆਪਾਂ ਚੇਤਾਵਨੀ ਤੌਰ ਤੇ ਇਹਦੇ ਵਿੱਚ ਗੈਪ ਰੱਖਿਆ ਵਾ ਹੋ ਸਕਦਾ ਸੀ ਇਹ ਇਕੱਠੇ ਵੀ ਕੰਮ ਚੱਲਦੇ ਲੇਕਿਨ 10 ਦਿਨ ਦਾ ਟਾਈਮ ਜਿਹੜਾ ਵਾ ਮਰਨਵਰ ਤੋਂ ਬਾਅਦ ਤਾਂ ਰੱਖਿਆ ਗਿਆ ਕਿ ਸਰਕਾਰ ਹੋ ਸਕਦਾ ਕਿਸੇ ਗੱਲਬਾਤ ਤੇ ਆਵੇ ਔਰ ਇਸ ਤਰ੍ਹਾਂ ਅਗਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਸਾਹਾਂ ਦੀ ਗਿਣਤੀ ਸਰਕਾਰ ਪੂਰੀ ਕਰ ਲੈਂਦੀ ਆ ਤਾਂ ਉਸ ਤੋਂ ਬਾਅਦ ਮੇਰੇ ਵੱਲੋਂ ਜਾਨੀ ਸੁਜੀਤ ਸਿੰਘ ਹਰਦੋ ਚੰਡੇ ਵੱਲੋਂ ਉਹਨਾਂ ਦੀ ਜਗਾ ਵਿਖਿਆ ਜਾਵੇਗਾ ਔਰ ਉਹਨਾਂ ਦਾ ਪਾਤਥਵ ਸ਼ਰੀਰ ਜਰਾਵਾ ਉਹਨਾਂ ਚਿਰ ਉੱਥੇ ਹੀ ਰੱਖਿਆ ਜਾਊਗਾ ਉਹ ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ ਔਰ ਇਹ ਸਿਲਸਿਲਾ ਜਰਾ ਨਿਰੰਤਰ ਚੱਲਦਾ ਰਹੂਗਾ ਦੋਨਾਂ ਮੋਰਚਿਆਂ ਦੇ ਉੱਪਰ ਜਿਸ ਤਰ੍ਹਾਂ ਦੇ ਐਲਾਨ ਹੋ ਰਹੇ ਨੇ ਉਹਨਾਂ ਐਲਾਨਾਂ ਨੂੰ ਪੂਰਾ ਕਰਨ ਵਾਸਤੇ ਪੂਰੇ ਭਾਰਤ ਤੋਂ ਆਪਾਂ ਕਿਸਾਨਾਂ ਮਜ਼ਦੂਰਾਂ ਨੂੰ ਇਸ ਵਿੱਚ ਆਉਣ ਦਾ ਸੱਦਾ ਦਿੰਨੇ ਆਂ ਔਰ ਕਿਉਂਕਿ ਇਸ ਵਾਰ ਜਿਸ ਤਰ੍ਹਾਂ ਪ੍ਰਧਾਨ ਸਾਹਿਬ ਦੱਸਿਆ ਜੋ ਕਿਸਾਨਾਂ ਦੀ ਦੁਰਦਸ਼ਾ ਹੋਈ ਆ ਲੁਕਵੇਂ ਢੰਗ ਨਾਲ ਜਿਹੜੇ ਉਹ ਕਾਲੇ ਕਾਨੂੰਨ ਲਾਗੂ ਕਰਨ ਦੀ ਸਰਕਾਰ ਨੇ ਕੋਸ਼ਿਸ਼ ਕੀਤੀ ਆ ਸਾਡਾ ਝੋਨਾ ਮਰਨੀਆਂ ਚ ਰੋਲਿਆ ਵਾ ਉਹਨੂੰ ਇਹ ਸਾਰੇ ਚੀਜ਼ ਨੂੰ ਰੋਕਣ ਵਾਸਤੇ ਆਪਾਂ ਜਿਹੜੇ ਸੀਨੀਅਰ ਲੀਡਰਸ਼ਿਪ ਆ ਉਹ ਆਪਣੀਆਂ ਕੁਰਬਾਨੀਆਂ ਦੇਣ ਵਾਸਤੇ ਬਿਲਕੁਲ ਤਿਆਰ ਨੇ ਔਰ 22 ਤਰੀਕ ਨੂੰ ਦਿੱਲੀ ਵਿੱਚ ਆਲ ਇੰਡੀਆ ਜਿਹੜੇ ਸਾਡੇ ਜਥੇਬੰਦੀਆਂ ਨੇ ਉਹਨਾਂ ਦੀ ਮੀਟਿੰਗ ਕਰਕੇ ਦੂਜੀਆਂ ਸਟੇਟਾਂ ਵਾਸਤੇ ਜਿਹੜੇ ਵਕ ਵਕ ਐਲਾਨ ਜੜੇ ਆ ਉਸ ਸਥਿਤੀ ਉਸ ਸਬੰਧ ਅਨਸਾਰ ਉਹ ਵੀ ਕੀਤਾ ਜਾਣਗੇ ਤਾਂ ਕਿ ਜਿਹੜਾ ਅੰਦੋਲਨ ਆ ਉਸ ਨੂੰ ਪੂਰੇ ਦੇਸ਼ ਵਿੱਚ ਫਲਾਇਆ ਜਾ ਸਕੇ ਕਿ ਜਵੀਰ ਸਿੰਘ ਬੀਕਿਓਸੀ ਬਗ ਸਿੰਘ ਜੀ ਸਭੀ ਪੱਤਰਕਾਰ ਸਾਥੀਓ ਦਾ ਬਹੁਤ ਬਹੁਤ ਧੰਨਵਾਦ ਕਿ ਜਿਵੇਂ ਕਿ ਆਪਨੇ ਦੇਖਿਆ ਹੈ ਕਿ 18 ਫਰਵਰੀ ਸੇ ਲੈ ਕੇ ਲਗਭਗ 280 ਦਿਨ આજ ਪੂਰੇ ਹੋ ਚੁੱਕੇ ਹਨ ਮੋਰਚੇ ਕੋ ਚਲਤੇ ਹੋਏ ਦੋਨੋਂ ਬਾਰਡਰੋ ਕੇ ਉੱਪਰ ਔਰ ਸਰਕਾਰ ਨੇ वार्ता का रुख अभी तक तैयार नहीं किया गया है दोनों मोर्चों की तरफ से वार्ता का जो दौर है वो जारी है जब भी वो चाहे हमसे वार्ता कर सकते हैं और हम वार्ता के लिए तैयार है पर इसके साथ ही जैसे ही छब्बीस तारीख को सरदार जगजीत सिंह जी डल्लेवाल अपने अमरण अंशन शुरू करेंगे उसके साथ साथ ही पूरे पंजाब के अंदर जो बीजेपी के जो नेता हैं उनको घेरने का उनको सवाल करने का दौर भी साथ के साथ ही शुरू होगा आपने देखा है कि पूरे देश के अंदर एम की मांग पूरे जोरों शोरों से उठ चुकी है आपने मध्य प्रदेश के हालात देखे अभी महाराष्ट्र के हालात देखे और जो धान का क्राइसिस था उसके बाद डी का क्राइसिस था और पराली के मुद्दे पर किसानों को जो बदनाम करने की साजिश रची गई है उनके हम पर्दे फाश करेंगे और आने वाले समय के अंदर जैसे कि हमने जो फैसला लिया है कि 6 दिसंबर को शंभू मोर्चे से पूरे दल भेजे जाएंगे उन दिल, दलों की अगुवाई की जाएगी साथ ही आपको दो दिन पहले स्पष्ट कर दिया जाएगा कि वो संख्या कितनी होगी उनके नाम कितने होंगे बहुत पारदर्शिता सब कुछ होगा लेकिन इसके साथ साथ एक चीज देखने के लायक होगी कि आने वाले समय के अंदर सरकार क्या करती है कि वो पंजाब के अंदर जो लगे हुए बैरिगेट हैं क्या उन पर वो फिर से वो उसी तरह से गोला बृष्टि करेगी और क्या पंजाब सरकार और हरियाणा सरकार इस पर कोई एक्शन लेगी जैसा कि हाई कोर्ट के आदेश थे कि बॉर्डर खोलने की जो उनकी ड्यूटी लगाई गई थी वो सुप्रीम कोर्ट के अंदर जाकर चैलेंज कर देती है हम पत्रकार साथियों से एक अनुरोध करते हैं स्पेशल के आपने 26 तारीख से लेकर खनौरी बॉर्डर पर जो अमरन अमरसन है जो लगातार निरंतर जारी रहेगा उसके दरमियान 6 दिसंबर तक हम 10 दिन का समय सरकार को देकर चल रहे हैं तब दूसरा एक्शन दूसरे जो हमारा युद्ध क्षेत्र है आप जिसे मान लीजिए कि शंभू बॉर्डर से जो दूसरा एक्शन छः दिसंबर को शुरू होगा ਚਲੋ ਜੀ ਕੋਟ ਬੁੱਢਾ ਜੀ ਸਾਥੀਓ 13 ਫਰਵਰੀ ਤੋਂ ਲੈ ਕੇ ਵੱਡੇ ਪੱਧਰ ਤੇ ਸਰਕਾਰ ਨੇ ਜਨਤਕ ਲੋਕਾਂ ਦਾ ਨੁਕਸਾਨ ਕੀਤਾ ਔਰ 21 ਫਰਵਰੀ ਨੂੰ ਵੀ ਸਾਰੇ ਲੀਡਰਾਂ ਨੇ ਸ਼ਾਂਤਮਈ ਦੇ ਨਾਲ ਇਹ ਫੈਸਲਾ ਲਿਆ ਸੀ ਕਿ ਲੀਡਰ ਦਿੱਲੀ ਨੂੰ ਅੱਗੇ ਆਪੋ ਆਪਣੇ ਹੱਥਾਂ ਦੀਆਂ ਕਲਾਈਆਂ ਫੜ ਕੇ ਸ਼ਾਂਤਮਈ ਨਾਲ ਜਾਣਗੇ ਪਰ ਸਰਕਾਰ ਨੇ ਵੱਡੇ ਪੱਧਰ ਤੇ ਜ਼ੁਲਮ ਕਰਕੇ ਔਰ 34 ਤੋਂ 35 ਕਿਸਾਨ ਵੀ ਜਿਹੜੇ ਅੱਜ ਤੱਕ ਸ਼ਹੀਦ ਹੋ ਚੁੱਕੇ ਆ ਸੁਭ ਕਰਨ ਵੀ ਕਨੌਰੀ ਬਾਲਰ ਤੇ ਚੀਤ ਹੋਇਆ ਪਰ ਵੱਡੇ ਨੁਕਸਾਨ ਹੋਏ ਆ ਔਰ ਉਹਦੇ ਨਾਲ ਨਾਲ ਫਿਰ ਵੀ ਅਸੀਂ ਸ਼ਾਂਤਮਈ ਸਾਡੇ ਜਿਹੜੇ ਮੋਰਚੇ ਚੱਲਦੇ ਰਹੇ ਆ ਔਰ ਜਿਹੜੇ ਰਸਤੇ ਆ ਸਰਕਾਰ ਨੇ ਸਾਰਿਆਂ ਨੂੰ ਭਲੀ ਭਾਗ ਪਤਾ ਕਿ ਆਪ ਬੰਦ ਕਰਕੇ ਰੱਖੇ ਕਿ ਜਿਵੇਂ ਪੰਜਾਬ ਨੂੰ ਕੋਈ ਵੱਖਰਾ ਦੇਸ਼ ਬਣਾਇਆ ਹੋਵੇ ਔਰ ਉਹਦੇ ਨਾਲ ਨਾਲ ਜਿੰਨੇ ਵੀ ਭਾਰਤ ਦੇ ਅੰਦਰ ਵੱਖ-ਵੱਖ ਰਾਜਾਂ ਦੇ ਵਿੱਚ ਲੀਡਰ ਸਾਹਿਬਾਨ ਚੱਲਦੇ ਆ ਉਹ ਸਾਰੇ ਲੀਡਰ ਆਪੋ ਆਪਣੇ ਰਾਜਾਂ ਦੇ ਵਿੱਚੋਂ ਜੋ ਦੋਨਾਂ ਫੋਰਮਾਂ ਨੇ ਇਹ ਫੈਸਲਾ ਲਿਆ ਜਿਵੇਂ ਜਗਜੀਤ ਸਿੰਘ ਡੱਲੇਵਾਲ ਨੇ ਆਪਣਾ ਜ਼ਿੰਦਗੀ ਮੌਤ ਦਾ ਜਿਹੜਾ ਫੈਸਲਾ ਲੈ ਲਿਆ ਕਿ ਹੁਣ ਇਹ ਤੋਂ ਅੱਗੇ ਹੋਰ ਕੋਈ ਰਸਤਾ ਨਹੀਂ ਔਰ ਇਸ ਚੀਜ਼ ਨੂੰ ਵਿਚਾਰ ਚਰਚਾ ਕਰਦੇ ਆ ਆਪਣੇ ਸਰਵਲ ਸਿੰਘ ਭੰਦੇਰ ਸਾਰੇ ਲੀਡਰਾਂ ਨੇ ਬੈਠ ਕੇ ਔਰ ਜਿਹੜਾ 6 ਦਸੰਬਰ ਦਾ ਫੈਸਲਾ ਲਿਆ ਕਿ ਵੱਖ-ਵੱਖ ਔਰ ਲੀਡਰਾਂ ਨੂੰ ਅੱਗੇ ਲਾ ਕੇ ਜਿਹੜੇ ਮੇਨ ਲੀਡਰ ਆ ਤੇ ਜਥਿਆਂ ਦੇ ਰੂਪ ਬਣਾ ਕੇ ਉਹ ਮੇਨ ਲੀਡਰ ਜਿਹੜੇ ਆ ਉਹ ਜਥੇ ਲੈ ਕੇ ਦਿੱਲੀ ਵਾਲ ਨੂੰ ਜਾਣਗੇ ਕਿਉਂਕਿ ਦਿੱਲੀ ਸਾਡੀ ਰਾਜਧਾਨੀ ਆ ਔਰ ਅਸੀਂ ਸਾਰੇ ਭਾਰਤ ਵਾਸੀਆਂ ਨੂੰ ਇਹ ਅਪੀਲ ਕਰਦੇ ਆ ਕਿ ਜਿਵੇਂ ਤੁਸੀਂ ਅੱਗੇ ਬਹੁ ਗਿੰਤੀਆਂ ਨਾਲ ਔਰ ਬੜੀ ਧੂਮ ਧਾਮ ਦੇ ਨਾਲ ਜਿਹੜਾ ਸਾਰੇ ਜਨਤਕ ਲੋਕਾਂ ਵਾਸਤੇ ਜਿਹੜੀ ਸੇਵਾ ਕਰਦੇ ਜੇ ਉਹ ਉਸ ਸੇਵਾ ਦੀ ਬਤੌਰ ਹੁਣ ਵੀ ਅੱਗੇ ਆਣ ਕੇ ਔਰ ਇਹ ਸੇਵਾ ਦੇ ਵਿੱਚ ਹਿੱਸਾ ਪਾਓ ਰਹੀ ਮੋਰਚਿਆਂ ਦੀ ਪਰਭਾਈ ਕਰਕੇ ਜਥਿਆਂ ਦੇ ਰੂਪ ਬਣਾ ਕੇ ਪਹੁੰਚੋ ਔਰ ਆਪ ਦਾ ਲੀੜਾ ਕੱਪੜਾ ਔਰ ਰਜਾਈਆਂ ਬਿਸਤਰੇ ਵੀ ਲੈ ਕੇ ਆਓ ਕਿ ਠੰਡਾ ਉੱਥੇ ਮੋਰਚਿਆਂ ਜਿਵੇਂ ਜਿਵੇਂ ਗਿਣਤੀ ਵਾ ਕਰਨੀ ਔਰ ਜਿਵੇਂ ਜਿਵੇਂ ਭੇਜਣਾ ਵਾ ਉਹ ਅੱਗੇ ਤੁਹਾਨੂੰ ਰੂਪਰੇਖਾ ਮਿਲ ਜਾਊ ਧੰਨਵਾਦ ਸਤਿ ਸ਼੍ਰੀ ਅਕਾਲ ਫੂਲ ਸਾਹਿਬ ਆਹ ਦੇਖੋ ਜੀ ਹਾਈ ਕੋਰਟ ਨੇ ਬਹੁਤ ਕਲੀਅਰ ਕਟ ਫੈਸਲਾ ਦਿੱਤਾ ਸੀ ਬਈ ਕਿਸੇ ਵੀ ਅੰਦੋਲਨ ਨੂੰ ਰੋਕਣ ਦੇ ਖਾਤਰ ਸੜਕਾਂ ਤੇ ਪੱਕੀਆਂ ਕੰਦਾ ਕੱਢਣੀਆਂ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਕੰਦਾ ਚੱਕੋ ਹਫਤੇ ਦੇ ਵਿੱਚ ਵਿੱਚ ਤੇ ਜੇ ਕੋਈ ਲਾਰਜ ਡਾਊਨ ਦੀ ਪ੍ਰੋਬਲਮ ਆਉਂਦੀ ਆ ਤਾਂ ਉਹ ਹੋਰ ਢੰਗ ਤਰੀਕੇ ਹੈਗੇ ਆ ਉਹਨਾਂ ਨਾਲ ਹੀ ਟੈਕਲ ਕਰੋ ਪਰ ਇਸ ਜਿਹੜਾ ਉਹਨਾਂ ਦਾ ਹਾਈ ਕੋਰਟ ਦਾ ਫੈਸਲਾ ਵੀ ਹੈਗਾ ਉਸ ਤੋਂ ਬਾਅਦ ਅਸੀਂ ਤਾਂ ਹੀ ਕਹਾਂਗੇ ਵੀ ਬਰੇਜ ਹੋ ਕੇ ਗਾਹਾਂ ਉਹ ਸਾਰਾ ਕੁਝ ਗਿਆ ਸੁਪਰੀਮ ਕੋਰਟ 'ਚ ਉਹਨਾਂ ਨੇ ਉਹ ਲਮਕਾਤਾ ਹਾਈ ਕੋਰਟ ਦਾ ਹੁਣ ਅਸੀਂ ਇਹ ਅਸੀਂ ਉਦੋਂ ਹੀ ਕਰਨਾ ਚਾਹੁੰਦੇ ਸੀ ਜਦੋਂ ਲਮਕਾਇਆ ਸੀ ਪਰ ਸੀਜ਼ਨ ਸੀਗਾ ਪੈਡੀ ਦਾ ਜਿਹਦੇ ਕਰਕੇ ਕਿਸਾਨੀ ਰੁਚੀ ਹੋਈ ਸੀ ਕਿ ਸਾਨੂੰ ਡਰੇ ਕਰਨਾ ਪਿਆ ਬਹੁਤ ਸਾਨੂੰ ਥੱਲੇੋਂ ਕਿਸਾਨ ਕਹਿ ਰਹੇ ਸੀ ਵੀ ਸਾਨੂੰ ਕੱਲ ਗਿਆ ਰੋਟੀਆਂ ਅ ਭੰਨਣ ਦੀ ਖਾਤਰ ਬਾੜਾਂ ਤੇ ਨਾ ਬੁਲਾਓ ਕੋਈ ਪ੍ਰੋਗਰਾਮ ਦਿਓ ਅੱਗੇ ਵਧਣ ਦਾ ਕੋਈ ਤੋਂ ਅਸੀਂ ਪ੍ਰੋਗਰਾਮ ਦੇਤਾ ਹੁਣ ਜੋ ਪਹਿਲਾਂ ਐਲਾਨ ਹੋ ਗਿਆ ਹੁਣ ਅਸੀਂ ਇਹ ਕਹਿੰਦੇ ਆ ਵੀ ਜਿਹੜੇ ਕਹਿੰਦੇ ਸੀਗੇ ਵੀ ਮਰਜੀ ਵੜੇ ਤਾਂ ਉਦੋਂ ਹੀ ਆਉਣਗੇ ਜਦੋਂ ਅੱਗੇ ਵਧਣ ਦਾ ਪ੍ਰੋਗਰਾਮ ਹੋਊਗਾ ਹੁਣ ਅਸੀਂ ਸਾਰੇ ਕਿਸਾਨਾਂ ਨੂੰ ਕਿਸਾਨ ਪੱਖੀ ਜਿਹੜੇ ਦਾ ਤਾਕਤਾਂ ਨੂੰ ਸਾਰੇ ਖਾਸ ਕਰਕੇ ਕਿਸਾਨਾਂ ਨੂੰ ਕਹਿੰਦੇ ਆ ਵੀ ਉਹ ਹੁਣ 6 ਨੂੰ ਵਿਲੇ ਹੋ ਜਾਣਗੇ 6 ਨੂੰ ਸਾਨੂੰ ਆ ਕੇ ਨਾਲ ਖਾਣ ਪਹਿਲਾਂ ਕਿਉਂਕਿ ਅਸੀਂ ਜਿਹੜੇ ਦਲ ਭੇਜਣੇ ਆ ਜਥੇ ਭੇਜਣੇ ਆ ਉਹ ਅਸੀਂ ਕਿਹੜੇ ਦਲ ਚ ਕਿਹੜੇ ਬੰਦੇ ਕਿਹੜਾ ਜ਼ਿਲ੍ਹੇ ਲਾਉਣੇ ਆ ਕਿਹੜੇ ਲਾਉਣੇ ਆ ਉਹ ਸਾਡੇ ਲਈ ਜ਼ਰੂਰੀ ਹੈ ਸੋ ਅਸੀਂ ਕਹਿੰਦੇ ਆ ਵੀ ਜਿਹੜੇ ਕਹਿੰਦੇ ਸੀ ਮਰਜੀਵੜਿਆਂ ਨੂੰ ਬਾਰੀ ਦਿਓ ਹੁਣ ਮਰਜੀਵੜਿਆਂ ਦਾ ਟਾਈਮ ਆ ਗਿਆ ਤੋ ਸਾਰਿਆਂ ਨੂੰ ਅਸੀਂ ਕਹਿੰਦੇ ਆ ਵੀ ਸਾਨੂੰ ਖੇਤਰ ਇਹਤੇ ਕਰਨਾ ਦੇ ਦਿਓ ਉਸ ਤੋਂ ਬਾਅਦ ਉਹਦੀ ਲਿਸਟਿੰਗ ਹੋ ਕੇ ਵਕਾਇਦਾ ਨਸ਼ਤਾ ਬਣ ਕੇ ਜਿੱਥੇ ਆ ਜਿਹੜੇ ਉਹ ਵਧਣਗੇ ਡੂ ਐਂਡ ਡਾਈ ਦੇ ਲੜਾਈ ਹੋਊਗੀ ਤੇ ਅਸੀਂ ਮਿੱਥਸ਼ਾ ਨੂੰ ਵੀ ਕਹਿੰਦੇ ਆ ਜਿਹੜਾ ਡਰਾਵਾ ਦਿੰਦਾ ਸੀਗਾ ਵੀ ਸਾਡੇ ਕੋਲੇ ਫੋਰਸਾਂ ਬਹੁਤ ਐ 70000 ਉਹਨਾਂ ਨੇ ਪਹਿਲਾਂ ਲਾਇਆ ਸੀਗਾ ਜੇ ਹੁਣ ਆਪਦੀਆਂ ਜਿਹੜੀਆਂ ਫੋਰਸਾਂ ਉਹ ਮੰਗਾ ਲਿਆਵਾਂ ਦੀਆਂ ਜਿੱਥੇ-ਜਿੱਥੇ ਵੀ ਰੱਖੀਆਂ ਹੋਈਆਂ ਨੇ ਧੰਨਵਾਦ ਹਾਂਜੀ ਇਹਦੇ ਤੇ ਜਿਵੇਂ ਫੂਲ ਸਾਹਿਬ ਨੇ ਕਿਹਾ ਸੀ ਰਜਿਸਟਰ ਲਾ ਦਾਂਗੇ ਬਾਰਡਰਾਂ ਦੇ ਉੱਤੇ ਰਜਿਸਟਰਾਂ ਦੇ ਨੰਬਰ ਨੋਟ ਕਰਾਂਗੇ ਇਹਦੇ ਤੇ ਆਧਾਰ ਕਾਰਡ ਵੀ ਲਾਂਗੇ ਇੱਕ ਕੰਟਰੋਲ ਹੈ ਸਾਰੀ ਪੋਜੀਸ਼ਨ ਜੜੇ ਵੀ ਕਿਸਾਨ ਮਜ਼ਦੂਰ ਚਾਹੁੰਦੇ ਉਹ 30 ਨਵੰਬਰ ਤੋਂ ਬਾਅਦ ਉੱਥੇ ਪਹੁੰਚ ਕੇ ਨਾਂ ਲਿਖਾ ਸਕਦੇ ਇਹਦੇ ਨਾਲ ਦੀ ਨਾਲ ਜਿੰਨੇ ਪੰਜਾਬ ਦੇ ਰਾਗੀ ਆ ਢਾਡੀ ਆ ਕਵੀਸ਼ਰ ਆ ਕੀਰਤਨੀਆਂ ਆ ਪੰਜਾਬ ਪੱਕੀ ਜਿੰਨੇ ਵੀ ਲੋਕ ਗਾਇਕ ਨੇ ਐਕਟਰਸ ਨੇ ਜਿੰਨੇ ਵੀ ਜੁੜੇ ਹੋਏ ਨੇ ਇੰਡਸਟਰੀ ਨਾਲ ਬਾਲੀਵੁੱਡ ਨਾਲ ਸਾਰਿਆਂ ਨੂੰ ਅਪੀਲ ਕਰਦੇ ਆ ਵੀ ਜਦੋਂ ਵੀ ਆਪ ਦਾ ਕਾਰਜਕ੍ਰਮ ਕਰਨ ਤੇ ਕਿਸਾਨਾਂ ਮਜ਼ਦੂਰਾਂ ਦੀ ਜ਼ਰੂਰ ਗੱਲ ਹੋਣੀ ਚਾਹੀਦੀ ਕਿਸੇ ਕੋਈ ਵੀ ਸ਼ੋਅ ਹੋਵੇ ਕੋਈ ਵੀ ਕੰਮ ਉਹਨਾਂ ਦਾ ਹੋਵੇ ਉਹ ਜ਼ੂਰ ਕਿਸਾਨ ਮਜ਼ਦੂਰ ਅੰਦੋਲਨ ਨੂੰ ਜਿਹੜਾ ਦਿੱਲੀ ਅੰਦੋਲਨ ਦੋ ਚੱਲ ਰਿਹਾ ਹੈਗਾ ਉਹਨੂੰ ਮੋਟੀਵੇਟ ਕਰਨ ਔਰ ਜਿੰਨੇ ਵੀ ਵੀਰ ਸਾਡੀਆਂ ਜਿੰਨੀਆਂ ਵੀ ਜਥੇਬੰਦੀਆਂ ਹਾਲੇ ਮੋਰਚੇ ਵਿੱਚ ਸ਼ਾਮਲ ਨਹੀਂ ਹੈਗੀਆਂ ਸਾਡੀ ਸਾਰਿਆਂ ਨੂੰ ਅਪੀਲ ਆ ਕਿ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਆ ਸਾਨੂੰ ਸਾਰਿਆਂ ਨੂੰ ਰਲ ਕੇ ਇਕੱਠੇ ਹੋ ਕੇ ਦਿੱਲੀ ਅੰਦੋਲਨ ਜਤਨਾ ਚਾਹੀਦਾ ਇਹਦੀ ਅੱਜ ਅਪੀਲ ਕਰਦੇ ਆ ਧੰਨਵਾਦ ਪਰੇ ਸਾਹਿਬ ਕਿਸ ਤਰ੍ਹਾਂ ਇਸ ਵਿੱਚ ਇਸ ਤਰ੍ਹਾਂ ਤਿਆਰ ਕੀਤੀ ਹੈ ਕਿਉਂਕਿ ਜਿਉਂ ਜਦ ਤੁਸੀਂ ਕਿਹਾ ਕਿ ਸ਼ੰਭੂ ਦੁਆਸੀ ਨਿਕਲਣਾ ਹੈ ਕਿਸ ਤਰ੍ਹਾਂ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ ਕਿਉਂਕਿ ਕੋਰਟ ਦੇ ਜਿੱਦਾਂ ਤੁਸੀਂ ਕਿਹਾ ਕਿ ਕੋਰਟ ਦੇ ਆਰਡਰ ਤੋਂ ਬਾਅਦ ਵੀ ਹਜੇ ਫਿਲਹਾਲ ਜਿਹੜੇ ਰਾਸਤੇ ਆਫ ਜਿਹੜੀ ਪੂਰੇ ਉੱਤੇ ਬੈਰੀਕੇਡਿੰਗ ਕੀਤੀ ਹੋਈ ਹੈ ਤੁਹਾਡੀ ਰਣਨੀਤੀ ਕਿਸ ਤਰ੍ਹਾਂ ਹੈ ਲਾਅ ਐਂਡ ਆਰਡਰ ਨੂੰ ਕਿ ਤੁਸੀਂ ਕਿਹਾ ਕਿ ਕੋਈ ਉਹ ਨਾ ਹੋਵੇ ਪੂਰੇ ਤਰੀਕੇ ਦੇ ਨਾਲ ਕੋਈ ਰਣਨੀਤੀ ਕੋਈ ਰੋਡਮੈਪ ਤਿਆਰ ਕੀਤਾ ਹੈ ਤੁਸੀਂ ਕਿਉਂਕਿ 10 ਦਿਨ ਦਾ ਸਮਾਂ ਤੁਸੀਂ ਦਿੰਦਾ ਹੈ ਤੁਸੀਂ ਕਿਹਾ ਕਿ 6 ਤਰੀਕ ਨੂੰ ਅਸੀਂ ਕੂਚ ਕਰਨਾ ਉਸ ਤੋਂ ਪਹਿਲਾਂ 10 ਦਿਨ ਅਸੀਂ ਸਰਕਾਰ ਤੋਂ हां देखो ਤੁਹਾਡੀ ਗੱਲ ਠੀਕ ਆ ਮੈਂ ਕਹਿੰਨਾ ਵੀ ਇਹ ਇੱਕ ਤਾਂ ਜਥਿਆਂ ਦੀ ਗਿਣਤੀ ਕੀ ਹੋਵੇ ਠੀਕ ਆ ਜੀ ਇਹ ਤੁਹਾਨੂੰ ਨੈਕਸ ਪੀਸੀ ਚ ਆਪਾਂ ਕਿਰ ਹੋਣਗੇ ਜਥੇ ਉਹ 100 ਦਾ ਹੁੰਦਾ ਵਾ 50 ਦਾ ਹੁੰਦਾ ਕਿੰਨਾ ਇਹ ਤੋਂ ਵੱਧ ਹੁੰਦਾ ਘੱਟ ਹੁੰਦਾ ਜੋ ਵੀ ਹੋਊਗਾ ਇਹ ਤੁਹਾਨੂੰ ਆ ਜੂਗੀ ਹੁਣ ਜਥਿਆਂ ਦੀ ਗਿਣਤੀ ਤੋਂ ਤੁਹਾਨੂੰ ਆਈਡੀਆ ਹੋ ਜੂਵੇ ਕੀ ਜਾਊਗਾ ਠੀਕ ਆ ਅਸੀਂ ਵੇਖੋ ਮਰਜੀ ਬਣਿਆ ਦਾ ਮਤਲਬ ਜਾਂ ਸ਼ੀਦੀ ਜਥੇ ਦਾ ਮਤਲਬ ਹੁੰਦਾ ਸਰਕਾਰ ਗਾੜੀ ਪੇਸ਼ ਕਰਨਾ ਵੀ ਸੀ ਜਾਣਾ ਵਾ ਤੁਸੀਂ ਸਾਨੂੰ ਮਾਰਨਾ ਵਾ ਤੁਸੀਂ ਸਾਡੇ ਦੇ ਹੰਝੂ ਗਏ ਸੁੱਟਣੇ ਆ ਤੁਸੀਂ ਰਬੜ ਦੀਆਂ ਗੋਲੀਆਂ ਚਲਾਉਣੀਆਂ ਜਾਂ ਸਾਨੂੰ ਜਾਣ ਦੇਣਾ ਵਾ ਇਹ ਤਾਂ ਹੁਣ ਸਰਕਾਰ ਤੇ ਕੇਂਦਰ ਤੇ ਡਿਪੈਂਡ ਕਰਦਾ ਵਾ ਠੀਕ ਆ ਸਾਡੇ ਵੱਲੋਂ ਕੋਈ ਜਿਹੜਾ ਨਹੀਂ ਹੋਊਗਾ ਉਹਦੇ ਵਾਸਤੇ ਬਾਕੀ ਪਲਾਨ ਤੁਹਾਨੂੰ ਆਉਣ ਵਾਲੇ ਸਮੇਂ 'ਚ ਅਸੀਂ ਕਲੀਅਰ ਕਰਕੇ ਦੱਸਾਂਗੇ ਹਾਂਜੀ ਪੀਸਫੁੱਲ ਹੋਗਾ ਕਿ ਆਪ ਬਚਨੀ ਵਿੱਚ ਬਾਤ ਹੀ ਕਰ ਰਹੇ ਹੋ ਪੀਸਫੁੱਲ ਹੋਗਾ ਜਾਂ ਕੀ ਹੋਗਾ ਦੇਖੋ ਜਦੋਂ ਕੋਈ ਇੱਕ ਮਿੰਟ ਹਾਂ ਜਦੋਂ ਕੋਈ ਆਪ ਖਾਲੀ ਹੱਥ ਅੱਗੇ ਜਾਂਦਾ ਤਾਂ ਪੀਸਫੁੱਲੀ ਹੁੰਦਾ ਵਾ ਠੀਕ ਹੈ ਨਾ ਉਹਦਾ ਕੋਈ ਅਨਪੀਸਫੁਲ ਨਹੀਂ ਹੁੰਦਾ ਜਿਨ੍ਹਾਂ ਨੇ ਸਾਡੇ ਤੇ ਜ਼ਬਰ ਕਰਨਾ ਉਹ ਅਨ ਅਨਪੀਸਫੁਲ ਹੀ ਤਾਂ ਹਿੰਸਾ ਉਹ ਕਰਨਗੇ ਹਾਂਜੀ ਇਹ ਜੋ ਪੀਸਫੁਲੀ ਬਾਤ ਵਾਲੇ ਸ਼ਾਂਤ ਮੇਧਨ ਜਾਓਗੇ ਜਾਂ ਵਾਨਾ ਤੇ ਜਾਓਗੇ ਟੱਕਰ ਵਾਲੀਆ ਇਹ ਇਹ ਜੋ ਸਾਰੀ ਚੀਜ਼ਾਂ ਹੈ ਜਿਵੇਂ ਆਪਨੇ ਬੋਲੇ ਹੈ ਕਿ ਪੀਸਫੁਲੀ ਬਿਲਕੁਲ ਸ਼ਾਂਤਮੀ ਹੋਗਾ ਕਿਉਂਕਿ ਹਮ ਪਿਛਲੀ ਜਦ 11 ਤਾਰੀਖ ਨੂੰ ਕਾਲਕੱਟਾ ਸਾਹਿਬ ਸੇ ਅਰਦਾਸ ਕਰਕੇ ਚਲੇਗੇ ਤਾਂ ਹਮਨੇ ਸਪਸ਼ਟ ਕੀਤਾ ਤਾਂ ਕਿ ਪੀਸਫੁਲੀ ਕਿਸਾਨ ਸ਼ੰਭੂ ਵਾਟਰ ਪਰ ਪਹੁੰਚੇ

क्योंकि किसानों को जो बदनाम करने की कोशिश की जाती है कि वो हल्ला कर रहे हैं वो सारी चीजें आपको होंगी एक चीज और है जो करनी होगी आपको, हमने, आज भी आप देखें, खनौरी हमने रास्ते छोड़ रखे है हरियाणा सरकार ने सेंट्रल सरकार के साथ मिलकर पंजाब की टेरिटरी पर दीवारें खड़ी की गई हैं अगर वो दीवारें हटा देते हैं उनके पास समय है तो हम पीसफुली आराम से निकल जाएंगे उसमें कोई दोहरा ही नहीं है ਅ ਅਭੀ ਤੱਕ ਜੋ ہماری ਰਣਨੀਤੀ ਬਣੀ ਹੈ ਉਹ ਹੈ ਪੀ ਇਹ ਉਸਕੇ ਉੱਪਰ ਕੋਈ ਵੀ ਵਿਕਲ ਨਹੀਂ ਹੋਗੀ ਪਰ ਆਨੇ ਵਾਲੇ ਸਮੇਂ ਮੈਂ ਆਪਕੋ ਸਾਰੀ ਡਿਟੇਲ ਹਮ ਲੋਗ ਹੋਮਗੇ ਪੰਦੇਰਸਰ ਸਵਾਲ ਇਹ ਹੈ ਕਿ ਤੁਸੀਂ ਅੱਗੇ ਵਧੋਗੇ ਜੇਕਰ ਉਧਰ ਉਹ ਮੁਝ ਐਕਸ਼ਨ ਹੁੰਦਾ लाठी चार्ज ਹੁੰਦਾ ਕਿ ਚੁੱਪਚਪਿਤੇ ਡਾਂਗਾ ਖਾਓਗੇ ਜਾਂ ਫਿਰ ਕੋਈ ਐਕਸ਼ਨ ਕਰੋਗੇ ਇਧਰੋਂ ਦੇਖੋ ਮਰਜੀ ਬੜੇ ਜਿਹੜੇ ਕਹੇ ਆ ਫੂਲ ਸਾਹਿਬ ਨੇ ਜਾਂਚ ਕੀਤਾ ਦੇਖੋ ਦੋ ਦੋ ਦੋਵੇਂ ਉਧਰਲੇ ਪਾਸੇ ਉਹ ਦਿਸ਼ਾ ਜ ਵੱਧ ਰਿਹਾ ਸਰਕਾਰ ਜੋ ਕਰਨਾ ਚਾਹਵੇ ਕਰ ਲਵੇ ਪਹਿਲੋ ਵੀ ਕਿਸਾਨਾਂ ਦੇ ਹੱਥ ਝੰਡਾ ਜਾ ਡੰਡਾ ਹੀ ਹੁੰਦਾ ਔਰ ਜਦੋਂ ਲੀਡਰ ਅੱਗੇ ਹੋਣਗੇ ਸੂਬਿਆਂ ਦੇ ਜਿਨ੍ਹਾਂ 40 40 ਸਾਲ ਲਾਏ ਆ ਜਿਨ੍ਹਾਂ 50 50 ਸਾਲ ਲਾਏ ਆ ਕਦੀ ਵੀ ਜਹਾ ਨਹੀਂ ਹੋਊਗਾ ਠੀਕ ਆ ਸਰਕਾਰ ਜਦੋਂ ਅਸੀਂ ਇਹ ਫੈਸਲਾ ਕਰ ਲਿਆ ਕਿ ਮੋਰ ਲੀਆਂ ਕਤਾਰਾਂ ਵਿੱਚ ਲੀਡਰ ਕੁਰਬਾਨੀਆਂ ਕਰਨ ਜਾਣਗੇ ਤਾਂ ਉਹਦੇ ਵਿੱਚ ਕੋਈ ਦੂਰ ਹੈ ਬਚਦੀ ਨਹੀਂ ਹੈਗੀ ਹੁਣ ਸਰਕਾਰ ਤੁਸੀਂ ਕਹਿ ਰਹੇ ਹੋ ਕਿ ਕੋਈ ਵਾਹ ਨਹੀਂ ਜਾਏਗਾ ਟਰੈਕਟਰ ਨਹੀਂ ਟਰਾਲੀ ਨਹੀਂ ਜਾਂ ਕੋਈ ਟਰੱਕ ਤਾਂ ਕਿਵੇਂ ਟਰਾਂਸਪੋਰਟ ਹੋ ਸਕਦੀ ਆ ਇਹ ਸਰਕਾਰ ਨੇ ਪਹਿਲਾਂ ਵੀ ਤੁਹਾਨੂੰ ਇੱਕ ਵਾਰੀ ਆਫਰ ਦਿੱਤਾ ਸੀ ਕਿ ਆਉਣਾ ਜੰਤਰ ਮੰਤਰ ਅਜ ਪਬਲਿਕ ਟਰਾਂਸਪੋਰਟ ਦੇ ਜ਼ਰੀਏ ਅਜ ਪੈਦਲ ਆਓ ਕਹਿੰਦੇ ਬੱਸਾਂ ਦੇ ਆ ਜਾਓ ਲੈ ਲੈ ਜਾਓ ਮੇਰੇ ਮੈਨੂੰ ਲੱਗਦਾ ਵਾ ਵੀ ਅਜੇ ਹਾ ਕੋਈ ਨਹੀਂ ਹੈਗਾ ਤੁਹਾਨੂੰ ਸਭ ਕੋਲ 6 ਨਵੰਬਰ ਨੂੰ ਪਤਾ ਲੱਗ ਜਾਵੇ ਸਰਕਾਰ 6 ਦਸੰਬਰ ਨੂੰ ਵੀ ਸਰਕਾਰ ਕੀ ਕਰਦੀ ਕੀ ਨਹੀਂ ਕਰਦੀ ਠੀਕ ਆ ਉਹਦੇ ਚ ਸਾਰਾ ਚੈੱਕ ਹੋ ਜਾਣਾ ਸਰਕਾਰ ਕਹਿਣ ਨੂੰ ਕੁਝ ਕਹਿੰਦੀ ਆ ਕਦੀ ਵੀ ਕਿਸੇ ਨੂੰ ਕਿਸਾਨ ਉੱਥੇ ਤਾਂ ਅਜੇ ਤੱਕ ਇਹਦੇ ਬੈਰੀਕੇਡ ਦੇ ਨੇੜੇ ਨਹੀਂ ਕਿਤੇ ਫਟਕਣ ਦੇ ਤੱਕ ਸਾਨੂੰ ਇਹ ਤੁਹਾਨੂੰ ਸਾਰਾ ਕੁਝ ਜਵਾਬ 6 ਦਸੰਬਰ ਨੂੰ ਪਤਾ ਲੱਗੂਗਾ ਵੀ ਸਰਕਾਰ ਕੀ ਕਰ ਰਹੀ ਹੈ ਜੇ ਅਗਰ ਸਰਕਾਰ ਕਹਿੰਦੀ ਹੈ ਕਿ ਬਸਾਂ ਦੇ ਜਾਂ ਟ੍ਰੇਨਾਂ ਦੇ